ਮੈਂਬਰ KANGANA RANAUT ਨੂੰ ਥੱਪੜ ਮਾਰਨ ਦੀ ਖਬਰ ਸਾਹਮਣੇ ਆਈ ਹੈ। ਇਹ ਥੱਪੜ ਏਅਰਪੋਰਟ ਤੇ ਤੈਨਾਤ CISF ਦੀ ਮਹਿਲਾ ਸੁਰੱਖਿਆ ਕਰਮੀ ਤੇ ਇਲਜ਼ਾਮ ਲੱਗੇ ਨੇ ਤੇ ਇਹ ਕਿਹਾ ਗਿਆ ਹੈ ਕਿ KANGANA RANAUT ਨੂੰ ਉਹਨਾਂ ਵੱਲੋਂ ਥੱਪੜ ਮਾਰਿਆ ਗਿਆ ਹੈ ਜਦੋਂ ਉਹ ਸਿਕਿਉਰਿਟੀ ਚੈੱਕ ਤੋਂ ਅੱਗੇ ਏਅਰਪੋਰਟ ਵੱਲ ਨੂੰ ਜਾ ਰਹੀ ਸੀ। ਦੱਸਿਆ ਜਾਂਦਾ ਹੈ ਕਿ CISF ਮਹਿਲਾ ਜਵਾਨ ਦਾ ਨਾਮ ਕੁਲਵਿੰਦਰ ਕੌਰ ਹੈ ਤੇ ਇਸ ਸੰਬੰਧੀ ਹੁਣ ਅੱਗੇ ਵਿਵਾਦ ਖੜ੍ਹਾ ਹੋ ਚੁੱਕਾ ਹੈ। KANGANA RANAUT Bollywood ਦੀ ਮਸ਼ਹੂਰ ਅਦਾਕਾਰਾ ਹੈ। ਹਾਲ ਹੀ ਦੇ ਵਿੱਚ ਉਹ ਹਿਮਾਚਲ ਪ੍ਰਦੇਸ਼ ਦੀ ਮੰਡੀ ਸੀਟ ਤੋਂ ਲੋਕ ਸਭਾ ਚੋਣ ਜਿੱਤੇ ਹਨ। ਭਾਜਪਾ ਨੇ ਉਹਨਾਂ ਨੂੰ ਕਾਂਗਰਸ ਦੇ ਲੀਡਰ ਵਿਕਰਮਾਦਿੱਤਿਆ ਦੇ ਮੁਕਾਬਲੇ ਟਿਕਟ ਦਿੱਤੀ ਸੀ ਤੇ ਜਿੱਥੋਂ ਉਹ ਚੋਣ ਜਿੱਤ ਗਈ। ਅੱਜ ਵੀਰਵਾਰ ਨੂੰ ਉਹ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਜਾ ਰਹੇ ਸਨ, ਜਿੱਥੇ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਨਾਲ ਜੁੜੇ ਬਿਆਨਾਂ ਨੂੰ ਲੈ ਕੇ ਇਹ ਘਟਨਾ ਹੋਈ ਹੈ। ਹਾਲਾਂਕਿ ਇਸ ਦੀ ਕੋਈ ਹਾਲੇ ਪੁਸ਼ਟੀ ਨਹੀਂ ਹੋਈ ਹੈ। ਉਧਰ ਇਹ ਵੀ ਸੂਤਰ ਦੱਸ ਰਹੇ ਨੇ ਕਿ ਕੰਗਨਾ ਇਸ ਸੰਬੰਧੀ ਹਾਈ ਕਮਾਂਡ ਤੇ ਦਿੱਲੀ ਗ੍ਰਹਿ ਮੰਤਰਾਲੇ ਤੇ ਸ਼ਿਕਾਇਤ ਦੀ ਗੱਲ ਕਹਿ ਰਹੀ ਹੈ। ਮੌਕੇ ਤੇ ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਉੱਥੇ ਚੰਡੀਗੜ੍ਹ ਏਅਰਪੋਰਟ ਤੇ ਜਿਹੜੇ ਯਾਤਰੀ ਸੀ ਉਹਨਾਂ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ। ਹਾਲਾਂਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ KANGANA RANAUT ਤੇਜ਼ੀ ਦੇ ਨਾਲ ਚੈਕਿੰਗ ਪੁਆਇੰਟ ਵੱਲ ਨੂੰ ਵੱਧ ਰਹੀ ਹੈ ਤੇ ਜਿੱਦਾਂ ਉਹਨਾਂ ਨੂੰ ਕੋਈ ਰੋਕਿਆ ਜਾ ਰਿਹਾ ਹੈ, ਪਰ ਇਹ ਗੱਲ ਸਾਹਮਣੇ ਵੀਡੀਓ 'ਚ ਨਹੀਂ ਆ ਰਹੀ ਕਿ ਕੋਈ ਥੱਪੜ ਵਾਲੀ ਗੱਲ ਹੈ, ਕਿਉਂਕਿ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਅੱਗੇ ਕੈਮਰਾ ਨਾ ਜਾਣ ਕਰਕੇ ਇਹ ਗੱਲ ਕੈਦ ਨਹੀਂ ਹੋਈ ਹੈ। ਪਰ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ KANGANA RANAUT ਨੂੰ ਥੱਪੜ ਵੱਜਿਆ ਹੈ ਤੇ ਇਸ ਦੇ ਪਿੱਛੇ ਜਿਹੜਾ ਮਹਿਲਾ ਸੁਰੱਖਿਆ ਕਰਮੀ ਕੁਲਵਿੰਦਰ ਕੌਰ ਤੇ ਇਲਜ਼ਾਮ ਲੱਗੇ ਦੱਸੇ ਜਾਂਦੇ ਨੇ। ਮੋਹਾਲੀ ਤੋਂ ਗੁਰਵਿੰਦਰ ਸਿੰਘ ਦੀ ਰਿਪੋਰਟ, ਜਾਗਤੀ ਲਹਿਰ ਬਿਊਰੋ। ਚੰਡੀਗੜ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਏਅਰਪੋਰਟ ਤੇ ਭਾਜਪਾ ਦੀ ਨਵੀਂ ਚੁਣੀ ਗਈ ਸੰਸਦ ਮੈਂਬਰ KANGANA RANAUT ਨੂੰ ਥੱਪੜ ਮਾਰਨ ਦੀ ਖਬਰ ਸਾਹਮਣੇ ਆਈ ਹੈ। ਇਹ ਥੱਪੜ ਏਅਰਪੋਰਟ ਤੇ ਤੈਨਾਤ CISF ਦੀ ਮਹਿਲਾ ਸੁਰੱਖਿਆ ਕਰਮੀ ਤੇ ਇਲਜ਼ਾਮ ਲੱਗੇ ਨੇ ਤੇ ਇਹ ਕਿਹਾ ਗਿਆ ਹੈ ਕਿ KANGANA RANAUT ਨੂੰ ਉਹਨਾਂ ਵੱਲੋਂ ਥੱਪੜ ਮਾਰਿਆ ਗਿਆ ਹੈ ਜਦੋਂ ਉਹ ਸਿਕਿਉਰਿਟੀ ਚੈੱਕ ਤੋਂ ਅੱਗੇ ਏਅਰਪੋਰਟ ਵੱਲ ਨੂੰ ਜਾ ਰਹੀ ਸੀ। ਦੱਸਿਆ ਜਾਂਦਾ ਹੈ ਕਿ CISF ਮਹਿਲਾ ਜਵਾਨ ਦਾ ਨਾਮ ਕੁਲਵਿੰਦਰ ਕੌਰ ਹੈ ਤੇ ਇਸ ਸੰਬੰਧੀ ਹੁਣ ਅੱਗੇ ਵਿਵਾਦ ਖੜਾ ਹੋ ਚੁੱਕਾ ਹੈ। KANGANA RANAUT ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਹੈ। ਹਾਲ ਹੀ ਦੇ ਵਿੱਚ ਉਹ ਹਿਮਾਚਲ ਪ੍ਰਦੇਸ਼ ਦੀ ਮੰਡੀ ਸੀਟ ਤੋਂ ਲੋਕ ਸਭਾ ਚੋਣ ਜਿੱਤੇ ਹਨ। ਭਾਜਪਾ ਨੇ ਉਹਨਾਂ ਨੂੰ ਕਾਂਗਰਸ ਦੇ ਲੀਡਰ ਵਿਕਰਮਾਦਿੱਤਿਆ ਦੇ ਮੁਕਾਬਲੇ ਟਿਕਟ ਦਿੱਤੀ ਸੀ ਤੇ ਜਿੱਥੋਂ ਉਹ ਚੋਣ ਜਿੱਤ ਗਈ। ਅੱਜ ਵੀਰਵਾਰ ਨੂੰ ਉਹ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਜਾ ਰਹੇ ਸਨ, ਜਿੱਥੇ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਨਾਲ ਜੁੜੇ ਬਿਆਨਾਂ ਨੂੰ ਲੈ ਕੇ ਇਹ ਘਟਨਾ ਹੋਈ ਹੈ। ਹਾਲਾਂਕਿ ਇਸ ਦੀ ਕੋਈ ਹਾਲੇ ਪੁਸ਼ਟੀ ਨਹੀਂ ਹੋਈ ਹੈ। ਉਧਰ ਇਹ ਵੀ ਸੂਤਰ ਦੱਸ ਰਹੇ ਨੇ ਕਿ ਕੰਗਨਾ ਇਸ ਸੰਬੰਧੀ ਹਾਈ ਕਮਾਂਡ ਤੇ ਦਿੱਲੀ ਗ੍ਰਹਿ ਮੰਤਰਾਲੇ ਤੇ ਸ਼ਿਕਾਇਤ ਦੀ ਗੱਲ ਕਹਿ ਰਹੀ ਹੈ। ਮੌਕੇ ਤੇ ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਉੱਥੇ ਚੰਡੀਗੜ੍ਹ ਏਅਰਪੋਰਟ ਤੇ ਜਿਹੜੇ ਯਾਤਰੀ ਸੀ ਉਹਨਾਂ ਵੱਲੋਂ ਕੀਤੀ ਗਈ ਦੱਸੀ ਜਾਂਦੀ ਹੈ। ਹਾਲਾਂਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ KANGANA RANAUT ਤੇਜ਼ੀ ਦੇ ਨਾਲ ਚੈਕਿੰਗ ਪੁਆਇੰਟ ਵੱਲ ਨੂੰ ਵੱਧ ਰਹੀ ਹੈ ਤੇ ਜਿੱਦਾਂ ਉਹਨਾਂ ਨੂੰ ਕੋਈ ਰੋਕਿਆ ਜਾ ਰਿਹਾ ਹੈ, ਪਰ ਇਹ ਗੱਲ ਸਾਹਮਣੇ ਵੀਡੀਓ 'ਚ ਨਹੀਂ ਆ ਰਹੀ ਕਿ ਕੋਈ ਥੱਪੜ ਵਾਲੀ ਗੱਲ ਹੈ, ਕਿਉਂਕਿ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਅੱਗੇ ਕੈਮਰਾ ਨਾ ਜਾਣ ਕਰਕੇ ਇਹ ਗੱਲ ਕੈਦ ਨਹੀਂ ਹੋਈ ਹੈ। ਪਰ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ KANGANA RANAUT ਨੂੰ ਥੱਪੜ ਵੱਜਿਆ ਹੈ ਤੇ ਇਸ ਦੇ ਪਿੱਛੇ ਜਿਹੜਾ ਮਹਿਲਾ ਸੁਰੱਖਿਆ ਕਰਮੀ ਕੁਲਵਿੰਦਰ ਕੌਰ ਤੇ ਇਲਜ਼ਾਮ ਲੱਗੇ ਦੱਸੇ ਜਾਂਦੇ ਨੇ। ਮੋਹਾਲੀ ਤੋਂ ਗੁਰਵਿੰਦਰ ਸਿੰਘ ਦੀ ਰਿਪੋਰਟ, ਜਾਗਤੀ ਲਹਿਰ ਬਿਊਰੋ। ਚੰਡੀਗੜ੍ਹ ਤੋਂ।